ਗੱਲ ਸੁਣ ਤੂੰ ਕੰਗਣੀਏ, ਕਿਤੇ ਫੇਰ ਨਾ ਕੰਗਣ ਪਵਾ ਲਈ। ਗੱਲ ਸੁਣ ਤੂੰ ਕੰਗਣੀਏ, ਕਿਤੇ ਫੇਰ ਨਾ ਕੰਗਣ ਪਵਾ ਲਈ। ਤੂੰ ਨਾਲ ਪੰਜਾਬੀਆਂ ਦੇ ਖਹਿਣਾ ਛੱਡ ਦੇ ਕਮਲੀਏ ਨਾਰੇ। ਇਹ ਅਣਖੀ ਹੁੰਦੇ ਨੇ ਸੱਚੇ ਅਣਖਾਂ ਦੇ ਵਣਜਾਰੇ। ਇਹ ਅਣਖੀ ਹੁੰਦੇ ਨੇ ਸੱਚੇ ਅਣਖਾਂ ਦੇ ਵਣਜਾਰੇ। ਲਾ ਜ਼ਿੰਦਗੀ ਦਾਅ ਉੱਤੇ, ਲਾ ਜ਼ਿੰਦਗੀ ਦਾਅ ਉੱਤੇ, ਦੁਸ਼ਮਣ ਜਾਣ ਦਿੰਦੇ ਨਾ ਖਾਲੀ। ਗੱਲ ਸੁਣ ਤੂੰ ਕੰਗਣੀਏ, ਕਿਤੇ ਫੇਰ ਨਾ ਕੰਗਣ ਪਵਾ ਲਈ। ਪੜ੍ਹ ਇਤਿਹਾਸ ਪੰਜਾਬੀਆਂ ਦਾ, ਕਿਵੇਂ ਦੇਸ਼ ਆਜ਼ਾਦ ਕਰਾਇਆ। ਇਸ ਦੇਸ਼ ਰੰਗੀਲੇ ਲਈ ਕਿਵੇਂ ਆਪਣਾ ਖੂਨ ਵਹਾਇਆ। ਇਸ ਦੇਸ਼ ਰੰਗੀਲੇ ਲਈ ਕਿਵੇਂ ਆਪਣਾ ਖੂਨ ਵਹਾਇਆ। ਪਰ ਸਿਦਕੋਂ ਡੋਲੇ ਨਾ, ਪਰ ਸਿਦਕੋਂ ਡੋਲੇ ਨਾ, ਹੱਸ ਕੇ ਫਾਂਸੀ ਹੈ ਗਲ ਲਾ ਲਈ। ਗੱਲ ਸੁਣ ਤੂੰ ਕੰਗਣੀਏ, ਕਿਤੇ ਫੇਰ ਨਾ ਕੰਗਣ ਪਵਾ ਲਈ। ਗੱਲ ਸੁਣ ਤੂੰ ਕੰਗਣੀਏ, ਕਿਤੇ ਫੇਰ ਨਾ ਕੰਗਣ ਪਵਾ ਲਈ। ਅੰਨਦਾਤਾ ਦੁਨੀਆ ਦਾ ਜਿਹਨੂੰ ਬੋਲ ਤੂੰ ਬੋਲੇ ਮਾੜੇ, ਵਿੱਚ ਸੰਘਰਸ਼ ਕਿਸਾਨੀ ਦੇ ਮਾਵਾਂ ਤਾਈਂ ਤੂੰ ਦਰਕਾਰੇ। ਵਿੱਚ ਸੰਘਰਸ਼ ਕਿਸਾਨੀ ਦੇ ਮਾਵਾਂ ਤਾਈਂ ਤੂੰ ਦਰਕਾਰੇ। ਤਾਈਓ ਕੁਲਵਿੰਦਰ ਤੋਂ, ਤਾਈਓ ਕੁਲਵਿੰਦਰ ਤੋਂ ਚੜ੍ਹ ਤੂੰ ਚੰਡੀਗੜ੍ਹ ਵਿੱਚ ਖਾਲੀ। ਗੱਲ ਸੁਣ ਤੂੰ ਕੰਗਣੀਏ, ਕਿਤੇ ਫੇਰ ਨਾ ਕੰਗਣ ਪਵਾ ਲਈ।
ਤੇਰੀ ਸੋਚ ਮਾੜੀ ਦਾ ਫਲ ਤੂੰ ਏਅਰਪੋਰਟ ਤੇ ਪਾਇਆ। ਕਿਉਂ ਸ਼ਰਮ ਤੂੰ ਲਾ ਸੁੱਟੀ, ਅਜੇ ਤਾਂ ਕੱਲ੍ਹ ਹੀ ਸਬਕ ਸਿਖਾਇਆ। ਕਿਉਂ ਸ਼ਰਮ ਤੂੰ ਲਾ ਸੁੱਟੀ, ਅਜੇ ਤਾਂ ਕੱਲ੍ਹ ਹੀ ਸਬਕ ਸਿਖਾਇਆ। ਕੀ ਦੇਸ ਨੂੰ ਦੇਣ ਤੇਰੀ, ਕੀ ਦੇਸ ਨੂੰ ਦੇਣ ਤੇਰੀ, ਤੂੰ ਇੱਕ ਭੇਡ ਭਾਜਪਾ ਪਾਲੀ। ਗੱਲ ਸੁਣ ਤੂੰ ਕੰਗਣੀਏ, ਕਿਤੇ ਫੇਰ ਨਾ ਕੰਗਣ ਪਵਾ ਲਈ। ਗੱਲ ਸੁਣ ਤੂੰ ਕੰਗਣੀਏ, ਕਿਤੇ ਫੇਰ ਨਾ ਕੰਗਣ ਪਵਾ ਲਈ। ਕੀ ਬਣਨਾ ਚਾਹੁੰਦੀ ਤੂੰ ਨਿੱਤ ਬਿਆਨ ਪੁੱਠੇ ਹੈ ਲਾ ਕੇ, ਫਿਰ ਭੱਜਿਆ ਜਾਣਾ ਨੀ ਟੱਕਰੇ ਜਦੋਂ ਸੂਰਮੇ ਆ ਕੇ। ਫੇਰ ਭੱਜਿਆ ਜਾਣਾ ਨੀ ਟੱਕਰੇ ਜਦੋਂ ਸੂਰਮੇ ਆ ਕੇ। ਹੋ ਪਰਖਣ ਲਈ ਪੰਜਾਬੀਆਂ ਨੂੰ, ਪਰਖਣ ਲਈ ਪੰਜਾਬੀਆਂ ਨੂੰ ਐਮਰਜੈਂਸੀ ਫਿਲਮ ਬਣਾ ਲਈ। ਗੱਲ ਸੁਣ ਤੂੰ ਕੰਗਣੀਏ, ਕਿਤੇ ਫੇਰ ਨਾ ਕੰਗਣ ਪਵਾ ਲਈ। ਗੱਲ ਸੁਣ ਤੂੰ ਕੰਗਣੀਏ, ਕਿਤੇ ਫੇਰ ਨਾ ਕੰਗਣ ਪਵਾ ਲਈ। ਰੂਹ ਲੱਗੇ ਇੰਦਰਾ ਦੀ ਵਿੱਚ ਪਰਵੇਸ਼ ਤੇਰੇ ਹੈ ਕਰਗੀ। ਰੂਹ ਲੱਗੇ ਇੰਦਰਾ ਦੀ ਵਿੱਚ ਪਰਵੇਸ਼ ਤੇਰੇ ਹੈ ਕਰਗੀ। ਢੰਗ ਸਿੱਖ ਲੈ ਬੋਲਣ ਦਾ, ਜਾਵੇ ਪਾਰ ਤੂੰ ਹੱਦਾਂ ਕਰਦੀ। ਢੰਗ ਸਿੱਖ ਲੈ ਬੋਲਣ ਦਾ, ਜਾਵੇ ਪਾਰ ਤੂੰ ਹੱਦਾਂ ਕਰਦੀ। ਤੈਨੂੰ ਪਾਉ ਲਾਹਨਤਾਂ ਨੀ, ਤੈਨੂੰ ਪਾਉ ਲਾਹਨਤਾਂ ਨੀ, ਹੈ ਜਰਨੈਲ ਨੇ ਕਲਮ ਉਠਾ ਲਈ। ਬੇਅਕਲੇ ਕਮਲੀਏ, ਕਿਤੇ ਫੇਰ ਨਾ ਕੰਗਣ ਪਵਾ ਲਈ। ਗੱਲ ਸੁਣ ਤੂੰ ਕੰਗਣੀਏ, ਕਿਤੇ ਫੇਰ ਨਾ ਕੰਗਣ ਪਵਾ ਲਈ।